ਸਰਦਾਰ ਖੜਾ ਨੂੰ ਕਹਿਣਾ ਚਾਹੁੰਨੀ ਆ ਕਿ ਤੁਸੀਂ ਜੋ ਕੌਮ ਲਈ ਧਰਮ ਲਈ ਕੁਰਬਾਨੀ ਕੀਤੀ ਹੈ ਤੁਹਾਨੂੰ ਕਰੋੜਾਂ ਵਾਰ ਸਲੂਟ ਹੈ ਪਰ ਤੁਹਾਨੂੰ ਕਿਸੇ ਨੇ ਇਹ ਅਧਿਕਾਰ ਨਹੀਂ ਦਿੱਤਾ ਕਿ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੀ ਹਸਤੀ ਦੇ ਉਲਟ ਬੋਲੋ ਇਹ ਤੁਹਾਡੇ ਲਈ ਤੁਹਾਡੇ ਕਿਰਦਾਰ ਤੇ ਗਲ ਟੁਕਦੀ ਨਹੀਂ ਤੁਹਾਡੀ ਆਪ ਦੀ ਲਕੀਰ ਬਹੁਤ ਲੰਮੀ ਹੈ ਆਪਾਂ ਸਾਰੀ ਸਿੱਖ ਕੌਮ ਆਪਣੀ ਅੱਗ ਵਿੱਚ ਹੀ ਸੜੀ ਹੈ ਲੱਖਾਂ ਮੁੰਡੇ ਇਸ ਮਤਲਬ 92 78 ਤੋਂ ਲੈ ਕੇ 92 ਤੱਕ ਸ਼ਹੀਦ ਹੋਏ ਕਿਸੇ ਨੇ ਕਿਸੇ ਤੇ ਸਾਣ ਨਹੀਂ ਕੀਤਾ ਪਰ ਜਿਸ ਦਲ ਦਾ ਅਕਾਲੀ ਦਲ ਦਾ ਤੁਸੀਂ ਪਖਪੂਰ ਰਹੇ ਹੋ ਉਹਨਾਂ ਤੇ ਲੰਚਨ ਬੜੇ ਐ ਉਹਨਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਦਬੀ ਹੋਈ ਸਿੱਖ ਸੰਗਤਾਂ ਤੇ ਕੋਟਕਪੂਰੇ ਦੇ ਚੌਂਕ 'ਚ ਪਾਠ ਕਰਦੇ ਆਂ ਤੇ ਦੰਦੇ ਪਾਣੀ ਦੇ 부ਛਾੜਾ ਮਾਰੀਆਂ ਗਈਆਂ ਗੋਲੀ ਸਿੱਕਾ ਵਰਤਿਆ ਗਿਆ ਦੋ ਸਿੰਘ ਛੀਦ ਕੀਤੇ ਗਏ ਪਾਠ ਕਰਦੀ ਸੰਗਤ ਤੇ ਜਪਜੀ ਸਾਹਿਬ ਦਾ ਪਾਠ ਹੋ ਗਿਆ ਸੀ ਜਪ ਸਾਹਿਬ ਦਾ ਪਾਠ ਹੋ ਰਿਹਾ ਸੀ ਇਹਨਾਂ ਨੇ ਸੌਦਾ ਸਾਧ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਔਰ ਲੱਖਾਂ ਰੁਪਏ ਸ਼੍ਰੋਮਣੀ ਕਮੇਟੀ ਦਾ ਐਡਾਂ ਤੇ ਲਾਤਾ ਇਹਨਾਂ ਤੇ ਲੰਚਨ ਬੜੇ ਨੇ ਦੋ ਸਿੰਘ ਸ਼ੀਦ ਕੀਤੇ ਪੁਲਿਸ ਇਹਨਾਂ ਨੇ ਅਨਪੱਖੀ ਦਿਖਾਈ ਔਰ ਦੋ ਗੁਰੂਗ੍ਰੰਥ ਸਾਹਿਬਾਰੇ ਦੀ ਬੇਅਦਬੀ ਦਾ ਦੋਸ਼ ਪੰਜ ਗਰਾਈ ਦੇ ਦੋ ਸਿੱਖਾਂ ਤੇ ਰੁਪਿੰਦਰ ਜਸਵਿੰਦਰ ਤੇ ਲਾ ਕੇ ਆਲ ਵਰਡ ਚ ਸੰਦੇਸ਼ ਦਿੱਤਾ ਕਿ ਸਿੱਖ ਆਪ ਹੀ ਆਪਦੇ ਇਸ਼ਤ ਦੀ ਬਦਨਾਮੀ ਕਰਦੇ ਆਪਦੀ ਬੇਅਦਬੀ ਕਰਦੇ ਨੇ ਸੋ ਖੇੜਾ ਸਾਹਿਬ ਤੁਹਾਡਾ ਹੱਕ ਨਹੀਂ ਬਣਦਾ ਇਹਨਾਂ ਦੀ ਮਦਦ ਕਰਨ ਦਾ ਇਹਨਾਂ ਨੇ ਸੁਮੇਧ ਸੈਣੀ ਨੂੰ ਐਡੇ ਉੱਚ ਅਹੁਦੇ ਦਿੱਤੇ ਜਿਨੇ ਇਜਹਾਰ ਆਲਮ ਜੀ ਨੇ ਆਲਮ ਸੈਨਾ ਬਣਾ ਕੇ ਸਿੱਖ ਨੌਜਵਾਨਾਂ ਦੀ ਨਸਲ ਕੁਸੀ ਕੀਤੀ ਸੀ ਉਹਨਾਂ ਨੂੰ ਅਹੁਦੇ ਦਿੱਤੇ ਇਹ ਬਾਦਲ ਦਲੀਆਂ ਦੇ ਰਾਜ ਵਿੱਚ ਹੀ ਸ਼੍ਰੋਮਣੀ ਕਮੇਟੀ ਦੇ ਨਾਂ ਹੇਠ ਪੁਸਤਕ ਛਪੀ ਸਿੱਖ ਇਤਿਹਾਸ ਜਿਹਦੇ ਵਿੱਚ ਸਾਡੇ ਗੁਰੂਆਂ ਦੇ ਉਲਟ ਲਿਖਿਆ ਗਿਆ ਜੇ ਤੁਹਾਡੇ ਬੰਦੀ ਸਿੰਘਾਂ ਦੀ ਗੱਲ ਕਰਨ ਵਾਲੇ ਹੁੰਦੇ ਤਾਂ ਕਿੰਨੇ ਸਾਲੇ ਨਾਲੇ ਰਾਜਪਾ ਘੰਡਾਏ ਆ ਵੀ ਬਾਹਰ ਸਿਮਰਤ ਕੌਰ ਵੱਡੀ ਮੰਨੀਸਟਰ ਸੀ ਉਦੋਂ ਨਾਲ ਬੰਦੀ ਸਿੰਘਾਂ ਦੀ ਗੱਲ ਕੀਤੀ ਇਹੀ ਸੁਖਵੀਰ ਬਾਦਲ ਕਹਿੰਦਾ ਸੀ ਕਾਤਲ ਹਵਾਰਾ ਕੀ ਕੌਮ ਨੂੰ ਮਤਲਬ ਸੇਹ ਦੇਊਗਾ ਸੋ ਇਹਨਾਂ ਦੀ ਗੱਲ ਕਰਨੀ ਤਾਂ ਬਹੁਤ ਇੱਕ ਹਾਸੋ ਹੀ ਨਹੀਂ ਗੱਲ ਹੈ ਔਰ ਜਿਨ੍ਹਾਂ ਦੇ ਉਲਟ ਤੁਸੀਂ ਬੋਲ ਰਹੇ ਹੋ ਸਰਦਾਰ ਸ਼ਿਮਰਨਜੀਤ ਸਿੰਘ ਮਾਨ ਦੀ ਪਾੜ ਜਿੱਡੀ ਕੁਰਬਾਨੀ ਹੈ ਆਲ ਵਰਡ ਉਹਨਾਂ ਦਾ ਸਤਿਕਾਰ ਕਰਦਾ ਹੈ ਅੱਜ ਬਾਹਰਲੇ ਮੁਲਕਾਂ 'ਚ ਉਹਨਾਂ ਦਾ ਸਤਿਕਾਰ ਹੈ ਯੂਨੋ ਤੱਕ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ ਅੱਜ 2 ਲੱਖ ਵੋਟ ਉਹਨਾਂ ਨੂੰ ਸੰਗਰੂਰ ਦੇ ਲੋਕਾਂ ਨੇ ਪਾਈ ਸਾਰੇ ਪੰਜਾਬ ਵਿੱਚ 6 ਲੱਖ ਦੇ ਮਤਲਬ ਨੇੜੇ-ਤੇੜੇ ਵੋਟ ਮਿਲੀ ਹੈ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਉਹਨਾਂ ਦਾ ਇੱਕ ਵਿਕਾਰ ਆ ਉਹਨਾਂ ਦੀ ਇੱਕ ਹਸਤੀ ਹੈ 40 ਸਾਲ ਉਹਨਾਂ ਦੇ ਕੌਮ ਦੇ ਲੇਖੇ ਲਾਏ ਆ ਸੋ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਨੀ ਆ ਸਤਿਕਾਰਯੋਗ ਵੀਰ ਖੇੜਾ ਸਾਹ ਸਾਰੇ ਬੰਦੀ ਸਿੰਘ ਸਤਿਕਾਰਯੋਗ ਹੈ ਤੁਹਾਡੀ ਕੁਰਬਾਨੀ ਬਹੁਤ ਵੱਡੀ ਹੈ ਤੁਹਾਨੂੰ ਕਰੋੜਾਂ ਵਾਰ ਸਲੂਟ ਹੈ ਪਰ ਇਹ ਕੰਮ ਜੋ ਤੁਸੀਂ ਕਰ ਰਹੇ ਹੋ ਦੂਜਿਆਂ ਨੂੰ ਨੀਵਾਂ ਦਿਖਾਉਣ ਵਾਲਾ ਜਾਂ ਬਾਦਲ ਦਲੀਆਂ ਨੂੰ ਤੂੰ ਕੋਈ ਫਾਇਦਾ ਦੇਣਾ ਚਾਹੁੰਦੇ ਹੋ ਕਦੇ ਵੀ ਸੰਭਵ ਨਹੀਂ ਇਹ ਗੁਰੂ ਸਾਹਿਬ ਦੇ ਦਰਕਾਰੇ ਹੋਏ ਨੇ ਇਹਨਾਂ ਦੇ ਟਾਈਮ ਜਥੇਦਾਰ ਕੋਂਕੇ ਦੀ ਮਤਲਬ ਫਾਈਲ ਇਹਨਾਂ ਨੇ ਆਪਦੀ ਮਤਲਬ ਕੁਰਸੀ ਥੱਲੇ ਨੱਪ ਕੇ ਰੱਖੀ ਜਥੇਦਾਰ ਕੋਂਕੇ ਜੋ ਕੌਮ ਦਾ ਇੱਕ ਜਥੇਦਾਰ ਸੀ ਅਕਾਲ ਤਖਤ ਸਾਹਿਬ ਦਾ ਜਿਹਨੂੰ ਪੁਲਿਸ ਨੇ ਅਨਮਨੁੱਖੀ ਤਸ਼ੱਦਦ ਕਰਕੇ ਵੱਡ ਵੱਡ ਕੇ ਟੋਟੇ ਕਰ ਕਰਕੇ ਸੀਐਸਟਾਫ ਚ ਉਹਨਾਂ ਦੀ ਲਾਸ਼ ਨੂੰ ਨਹਿਰ ਚ ਵਹਾਇਆ ਸੀ ਉਸ ਕਾਲੀ ਦਲ ਦੀ ਤੁਸੀਂ ਪੁਸ਼ਤ ਪਨਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਗੁਰੂ ਦੇ ਦਰਕਾਰੇ ਵਿਆ ਇਹਨਾਂ ਦਾ ਟਾਈਮ ਨਹੀਂ ਆਉਣਾ ਪਰ ਦੂਜੇ ਪਾਸੇ ਜਿਹੜੇ ਤੁਸੀਂ ਸਿੱਖਾਂ ਨੂੰ ਨਿੰਦ ਰਹੇ ਹੋ ਉਹ ਨਿੰਦਨ ਦਾ ਤੁਹਾਨੂੰ ਅਧਿਕਾਰ ਕਿਸੇ ਨੇ ਨਹੀਂ ਦਿੱਤਾ ਸਤਕਾਰ ਜੋ ਖੜਾ ਸਾਹਿਬ ਤੁਹਾਡੀ ਕੁਰਬਾਨੀ ਬਹੁਤ ਵੱਡੀ ਹੈ ਆਪਣੇ ਵਕਾਰ ਦੇ ਹਿਸਾਬ ਨਾਲ ਆਪਣੇ ਕਿਰਦਾਰ ਦੇ ਹਿਸਾਬ ਨਾਲ ਗੱਲ ਕਰੋ ਇਹ ਕਰਕੇ ਤੁਸੀਂ ਆਲ ਵਰਡ ਵਿੱਚ ਆਪਣੀ ਉਹੀ ਕਰਾਈ ਹੈ ਜੋ ਕਿ ਤੁਹਾਡਾ ਹੱਕ ਨਹੀਂ ਮੰਨਦਾ ਸਰਦਾਰ ਜਸਮਿੰਦਰਜੀਤ ਸਿੰਘ ਮਾਨ ਦੀ ਬਹੁਤ ਵੱਡੀ ਕੁਰਬਾਨੀ ਹੈ ਦੂਜੇ ਪਾਸੇ ਤੁਸੀਂ ਭਾਈ ਅਮਰਤਪਾਲ ਸਿੰਘ ਨੂੰ ਨਿੰਦ ਰਹੇ ਹੋ ਕੀ ਤੁਸੀਂ ਉਹਨਾਂ ਦਾ ਮਾੜਾ ਵੇਖ ਲਿਆ ਕੀ ਉਹਨਾਂ ਨੇ ਕੌਮ ਦਾ ਮਾੜਾ ਕਰਤਾ ਨਸ਼ੇ ਛੁਡਾ ਰਿਹਾ ਇੱਕ ਨੌਜਵਾਨ ਔਰ ਉਹਨਾਂ ਨੂੰ ਸਾਡੇ ਨੌਜਵਾਨਾਂ ਨੂੰ ਅਸਤੱਕ ਹੀ ਰੋਣੇ ਆ ਕਿ ਸਿੱਖਾਂ ਦਾ ਮਤਲਬ ਹੀ ਮਾਂ ਦਾ ਸਲੂਕ ਹੁੰਦਾ ਸਾਡੇ ਨੌਜਵਾਨ ਨੂੰ ਚੱਕ ਚੱਕ ਕੇ ਅਸਾਮ ਦੀਆਂ ਜੇਲਾਂ ਚ ਭੇਜਿਆ ਉਦੋਂ ਤੁਹਾਡਾ ਹਿਰਦਾ ਨਹੀਂ ਰੋਇਆ ਤੇ ਜਦੋਂ ਖੜਾ ਸਾਹਿਬ ਜਦੋਂ ਬਾਦਲ ਦੇ ਟਾਈਮ 'ਚ ਸੌਦਾ ਸਾਡੇ ਪੋਸਟਰਾਂ ਨੂੰ ਪੁਲਸ ਲਾ ਕੇ ਮਤਲਬ ਉਹਨਾਂ ਦੀ ਪਟਕਸ਼ਨ ਕੀਤੀ ਗਈ ਸੌਦਾ ਸਾਧ ਨੇ ਗੁਰੂ ਸਾਹਿਬ ਦਾ ਵੇਸ ਬਣਾਇਆ ਚੰਦੂ ਮਾਜਰਾ ਕਹਿੰਦਾ ਸੁਖਵੀਰ ਬਾਦਲ ਨੇ ਮੈਨੂੰ ਪੁਸ਼ਾਕ ਦਿੱਤੀ ਸੀ ਮੈਂ ਪੁਚਾ ਕੇ ਆਇਆ ਸੌਦਾ ਸਾਧ ਦੇ ਸਿੱਖਾਂ ਦੇ ਮਤਲਬ ਮਾਫੀ ਮੰਗੀ ਨਹੀਂ ਅਕਾਲ ਤਖਤ ਸਾਹਿਬ ਤੋਂ ਸੌਦਾ ਸਾਧ ਨੂੰ ਮਾਫੀ ਦਿੱਤੀ ਸਿੱਖ ਕੌਮ ਦਾ ਸਰਮਾਇਆ ਵਰਤਿਆ ਐਡਾ ਲਾਂਚ ਤੁਸੀਂ ਕਹਿੰਦੇ ਧਾਮੀ ਸਾਹਿਬ ਬੰਦੀ ਸਿੰਘਾਂ ਦੀ ਮਦਦ ਕਰਦੇ ਉਹਨਾਂ ਦਾ ਫਰਜ ਹੈ ਸ਼੍ਰੋਮਣੀ ਕਮੇਟੀ ਕਿਸ ਵਾਸਤੇ ਹੈ ਕਰੋੜਾਂ ਅਰਬਾਂ ਰੁਪਈਆ ਦਾ ਬਜਟ ਹੈ ਅਮੀਰ ਸਾਹਿਬ ਦੀ ਥਾਂ ਤੇ ਕੋਈ ਹੋਰ ਵੀ ਪ੍ਰਧਾਨ ਹੁੰਦਾ ਉਹਦਾ ਵੀ ਇਹੀ ਫਰਜ ਸੀ ਕਿ ਬੰਦੀ ਸਿੰਘਾਂ ਦੇ ਪਰਿਵਾਰਾਂ ਦੀ ਮਦਦ ਕਰੇ ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਸਰਦਾਰ ਗੁਰਦੀਪ ਸਿੰਘ ਖੜਾ ਜੀ ਬੜੀ ਤੁਹਾਡੀ ਕੌਮ ਲਈ ਕੁਰਬਾਨੀ ਹੈ ਕੌਮ ਸਦਾ ਤੁਹਾਡੀ ਰਿਣੀ ਰਹੂਗੀ ਤੁਹਾਨੂੰ ਸਲੂਟ ਹੈ ਤੁਹਾਡੇ ਮਾਪਿਆਂ ਨੂੰ ਸਲੂਟ ਹੈ ਅਸੀਂ ਇਹ ਸਾਡੇ ਚ ਸਾਰੀ ਸਿੱਖ ਕੌਮ ਹੀ ਮਤਲਬ ਆਪਣੀ ਅੱਗ ਚ ਸੜੇ ਆ ਲੱਖਾਂ ਮੁੰਡੇ ਸ਼ਹੀਦ ਹੋ ਗਏ ਕਿਸੇ ਨੇ ਕਿਸੇ ਤੋਂ ਕੋਈ ਸਾਨ ਨਹੀਂ ਕੀਤਾ ਆਪਦੀ ਅੱਗ ਚ ਸੜੇ ਆ ਇਹ ਜਿਹੇ-ਜਿਹੇ ਦਰਸ਼ਨੀ ਨੌਜਵਾਨ ਸ਼ਹੀਦ ਹੋ ਗਏ ਸਾਡੀ ਇਸ ਕੌਮ ਦੀ ਲੜਾਈ ਵਿੱਚ ਫਾਰਮ ਦੀ ਅਣਖ ਦੀ ਲੜਾਈ ਵਿੱਚ ਅੱਜ ਸਾਡੇ ਮੁੱਦੇ ਹੋਰ ਵੱਡੇ ਨੇ ਅੱਜ ਸੀ ਘਟ ਗਿੰਤੀਆਂ ਸਾਡੀਆਂ ਬੱਚੀਆਂ ਜੱਜ ਦੇ ਪੇਪਰ ਦੇਣ ਜਾਂਦੀਆਂ ਉਹਨਾਂ ਦੇ ਕੜੇ ਲਵਾ ਲਏ ਜਾਂਦੇ ਨੇ ਸਾਡੇ ਤੋਂ ਅੱਜ ਪੰਜਾਬ ਦੇ ਪਾਣੀ ਖੋਏ ਜਾ ਰਹੇ ਨੇ ਸਾਡੇ ਪੰਜਾਬ ਵਿੱਚ ਜਾਣਬੁੱਝ ਕੇ ਨਸ਼ੇ ਪ੍ਰਮੋਟ ਕੀਤੇ ਜਾ ਰਹੇ ਨੇ ਅੱਜ ਸਾਡੇ ਨੌਜਵਾਨ ਪ੍ਰਵਾਸ ਕਰ ਗਏ ਨੇ ਚੰਡੀਗੜ੍ਹ ਸਾਡੇ ਤੋਂ ਖੋਹ ਲਿਆ ਸਾਡੇ ਤੇ ਪਾਖੜਾ ਮਸਲਤ ਹੈ ਜਦੋਂ ਜੀ ਕਰਦਾ ਪਾਣੀ ਛੱਡ ਦਿੰਦੇ ਆ ਬੜੀਆਂ ਪੰਜਾਬ ਦੇ ਕੋਲ ਮਸਲੇ ਆ ਤੁਸੀਂ ਉਹਨਾਂ ਮਸਲਿਆਂ ਤੇ ਗੌਰ ਕਰੋ ਜੇ ਸਿੱਖ ਕੌਮ ਨੂੰ ਕੁਝ ਦੇਣਾ ਚਾਹੁੰਦੇ ਹੋ ਨਾ ਕਿ ਬਾਦਲਦਲ ਦੀ ਸਟੇਜ ਤੋਂ ਬਾਦਲਦਲ ਦੀ ਮਦਦ ਕਰਨ ਵਾਸਤੇ ਸਿੱਖ ਕੌਮ ਦੇ ਨਾਲ ਖੜਿਆ 40 ਸਾਲ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਦੀ ਪਹਾੜ ਜਿੱਡੀ ਸ਼ਖਸੀਅਤ ਹੈ ਜਿਨ੍ਹਾਂ ਨੇ ਪਹਾੜ ਜਿੱਡੇ ਆਦੇ ਨੂੰ ਲੱਤ ਮਾਰੀ ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਡੀਆਈਜੀ ਦਾ ਉਹਦਾ ਛੱਡਿਆ ਆਪਾਂ ਸਰਦਾਰ ਮਾਨ ਦੀ ਕਿਰਦਾਰ ਕੁਸ਼ੀ ਕਰਨ ਦਾ ਹੱਕ ਤੁਹਾਨੂੰ ਕਿਸੇ ਨੇ ਨਹੀਂ ਦਿੱਤਾ ਨਾ ਹੀ ਸਿੱਖ ਕੌਮ ਇਸ ਗੱਲ ਲਈ ਤੁਹਾਨੂੰ ਮਤਲਬ ਸ਼ਾਬਾਸ਼ੀ ਦੇਏਗੀ ਸਿੱਖ ਕੌਮ ਵਿੱਚ ਅੱਜ ਤੁਹਾਡਾ ਵਕਾਰ ਘਟਿਆ ਹੀ ਹੈ ਸਲੂਟ ਹੈ ਤੁਹਾਡੀ ਕੁਰਬਾਨੀ ਨੂੰ ਸਾਰੇ ਬੰਦੀ ਸਿੰਘ ਸਾਡੇ ਸਿਫਤ ਸਲਾਜੋਗ ਨੇ ਪਰ ਇਹ ਕੰਮ ਨਾ ਕਰੋ ਬਾਦਲਦਲ ਵਾਲਿਆਂ ਨੂੰ ਤੁਸੀਂ ਦੇਣ ਦੀ ਕੋਸ਼ਿਸ਼ ਕਰ ਰਹੇ ਹੋ ਲਾਭ ਉਹ ਲਾਭ ਲੈਣ ਯੋਗ ਨਹੀਂ ਉਹਨਾਂ ਨੇ ਤਾਂ ਸਿੱਖਾਂ ਨੂੰ ਕੋਟਕਪੁਰੇ ਦੇ ਚੌਂਕ 'ਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਪਜੀ ਸਾਹਿਬ ਦਾ ਪਾਠ ਹੋ ਚੁੱਕਾ ਹੈ ਜਪ ਸਾਹਿਬ ਦਾ ਪਾਠ ਚੱਲ ਰਿਹਾ ਸੀ ਉਹ ਕਦੇ ਵੀ ਬਖਸ਼ੇ ਨਹੀਂ ਜਾਣਗੇ ਗੁਰੂ ਦੀ ਦਰਗਾਹ ਦਰਗਾਹ ਦੀਪ ਸਿੰਘ ਖੜਾ ਬੰਦੀ ਸਿੰਘ ਜੋ ਕਿ ਕੱਲ ਬਾਦਲਦਲ ਦੀ ਸਟੇਜ ਤੋਂ ਮਾਨ ਸਾਹਿਬ ਦੇ ਉਲਟ ਬੋਲੇ ਐ ਮੈਂ ਸਰਦਾਰ ਖੜਾ ਨੂੰ ਕਹਿਣਾ ਚਾਹੁੰਨੀ ਆ ਕਿ ਤੁਸੀਂ ਜੋ ਕੌਮ ਲਈ ਧਰਮ ਲਈ ਕੁਰਬਾਨੀ ਕੀਤੀ ਹੈ ਤੁਹਾਨੂੰ ਕਰੋੜਾਂ ਵਾਰ ਸਲੂਟ ਹੈ ਪਰ ਤੁਹਾਨੂੰ ਕਿਸੇ ਨੇ ਇਹ ਅਧਿਕਾਰ ਨਹੀਂ ਦਿੱਤਾ ਕਿ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੀ ਹਸਤੀ ਦੇ ਉਲਟ ਬੋਲੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ